ਲਓ ਜੀ, ਨਿਊ ਗੱਡੀ ਦੀ ਰਾਈਡ ਲੈਣ ਗਏ ਹੋਏ ਨੇ, ਟੈਸਟ ਡਰਾਈਵ ਲਈ ਵਾਸਤੇ ਉਹ ਆਏ ਸੀਗੇ ਤੇ ਲੈਣੀ ਕਿਹੜੀ ਹੈ ਉਹ ਤੁਹਾਨੂੰ ਦੱਸਾਂਗੇ ਜੇ ਕਿਹੜੀ ਲੈਣੀ ਹੈ। ਟੈਸਟ ਡਰਾਈਵ ਲਈ ਤਾਂ ਸਕਾਰਪੀਓ ਆਈ ਹੈ, ਪਹਿਲਾਂ ਥਾਰ ਕਹਿ ਰਹੇ ਸੀਗੇ। ਅੱਜ ਮੈਂ ਵਲੌਗ ਡਾਇਰੈਕਟਲੀ ਇਸੇ ਚੀਜ਼ ਤੋਂ ਸ਼ੁਰੂ ਕਰ ਰਹੀ ਹਾਂ। ਮੰਮੀ ਹੁਣੀ ਗਏ ਹੋਏ ਨੇ, ਮੰਮੀ, ਅਮਨ ਦੀਦੀ, ਅਸੀਂ ਪਹਿਲਾਂ ਜਾ ਆਏ ਇੱਕ ਵਾਰੀ ਤੇ ਇੱਕ ਵਾਰੀ ਹੁਣ ਫਿਰ ਦੁਬਾਰਾ ਤੋਂ ਗਏ ਹੋਏ ਨੇ ਤੇ ਆਉਂਦੇ ਨੇ ਵਾਪਸ, ਮੈਂ ਤੁਹਾਨੂੰ ਦਿਖਾਨੀ ਆ। ਬੜਾ ਮਜ਼ਾ ਆਉਂਦਾ ਯਾਰ ਗੱਡੀ 'ਚ ਬਹਿ ਕੇ। ਜਿਹੜਾ ਵੀਰਾ ਆਇਆ ਹੋਇਆ ਟੈਸਟ ਡਰਾਈਵ ਲਈ, ਉਹ ਤਾਂ ਫੁੱਲ ਸਪੀਡ 'ਚ ਲੈ ਕੇ ਗਏ ਸੀਗੇ, ਸੈਮੀ ਆਟੋਮੈਟਿਕ ਹੈ ਨਾ, ਤੇ ਭਾਜੀ ਕਹਿ ਰਹੇ ਸੀਗੇ ਕਿ ਅਜੇ ਮੇਰੇ ਹੱਥ ਤੇ ਨਹੀਂ ਚੜੀ ਹੈਗੀ, ਤੇ ਉਹ ਬੜੀ ਸਲੋ ਜੀ ਲੈ ਕੇ ਗਏ ਸੀਗੇ ਗੱਡੀ। ਤੇ ਹੁਣ ਆਉਂਦੇ ਨੇ, ਮੈਂ ਤੁਹਾਨੂੰ ਦਿਖਾਨੀ ਆ। ਉਹ ਆ ਗਈ ਰੈੱਡ ਕਲਰ ਆ ਆਂਦੀ ਹੈ। ਅਮਨ, ਬਲੈਕ ਨਿਕਲ ਕੇ ਗਈ ਸੀ, ਬਾਹਲੀ ਘੈਂਟ ਲੱਗ ਰਹੀ ਸੀ।
ਹੈ।
ਬਲੈਕ ਨਿਕਲ ਕੇ ਗਈ ਸੀ, ਬਾਹਲੀ ਘੈਂਟ ਲੱਗ ਰਹੀ ਸੀ।
ਹਾਂ, ਤੁਹਾਡੇ ਅੱਗੇ ਵੀ ਸੀ ਉਹ ਮੰਮੀ ਦਾ ਦਿਖਾਇਆ ਰੰਗ ਮੈਂ।
ਉਵੇਂ ਉੱਤਰ ਜਿਵੇਂ ਮੈਂ ਕਿਹਾ।
ਨਹੀਂ, ਉਦਾਂ ਹੀ ਉਤਰ ਮੇਰੇ ਤੇ ਲੱਤ ਨਹੀਂ ਨਾ ਤਾਂ ਲੈ ਫੜ ਮੰਮੀ ਨਾਲ ਤਾਰਾ ਮੈਂ ਦੇ ਹਾਂ, ਤੁਹਾਡੇ ਅੱਗੇ ਅੱਗੇ ਸੀ।
ਨਹੀਂ ਤੇ ਬਲੈਕ ਗਈ ਸੀ ਨਿਕਲ ਕੇ, ਬਾਹਲੀ ਘੈਂਟ ਲੱਗ ਰਹੀ ਸੀ।
ਸਾਡੇ ਸਾਹਮਣੇ ਸੀ।
ਹਾਂ।
ਧਿਆਨ ਨਾਲ।
ਅਮਨ, ਕੀ ਫਾਇਦਾ, ਤੂੰ ਨਵੀਂ ਗੱਡੀ ਚੋਂ ਖੁੰਡੀ ਲੈ ਕੇ ਨਿਕਲੀ ਆ।
ਮੰਮੀ ਦੀ ਖੁੰਡੀ ਸੀ।
ਚੱਕੋ ਮੰਮੀ।
ਠੀਕ ਹੈ ਮੰਮੀ, ਓਕੇ ਹੈ?
ਹਾਂਜੀ।
ਦੱਸ ਦੋ ਹੁਣ ਤਾਂ ਫਾਈਨਲ ਹੈ।
ਬੜੀ ਵਧੀਆ ਲੱਗਦਾ, ਚੱਕਰ ਚੜ ਗਈ।
ਨਹੀਂ ਨਹੀਂ, ਠੀਕ। ਨਹੀਂ ਤਾਂ ਫੜੀ ਨਾਨੀ ਦਾ ਹੱਥ।
ਮੰਮਾ ਦੇਖੋ।
ਓ ਵਾਓ, ਬਣਾਓ ਫਿਰ।
ਬੁਲਾਓ ਪਾਪਾ ਨੂੰ ਫਿਰ।
ਉਹ ਆ ਗਏ ਪਾਪਾ।
ਚੱਲ ਜੂਗੇ।
ਚਲੇ ਜਾਣਗੇ, ਚਲੇ ਜਾਣਗੇ। ਇਹ ਕੀ ਆ?
ਇਹ ਤਾਂ ਕਾਫੀ ਵਾਲੀ ਦੀ ਪੈਕਿੰਗ ਖੋਲੀ ਸੀ।
ਸੰਗਦੀ ਆ ਨੂੰ, ਸੱਸ ਨੂੰ ਤਾਂ ਸ਼ਰਮ ਹੈ ਨਹੀਂ।
ਨਗਰ ਪੁੱਤ ਨੰਗੀ ਖੜੀ ਐ।
ਲੈ।
ਕੈਂਚੀ ਨਹੀਂ ਲੱਭੀ ਮੈਨੂੰ।
ਬਹੂ ਕਹੂਗੀ ਇਹਨਾਂ ਨੂੰ ਤੇ ਮੇਰਾ ਸਾਈਜ਼ ਵੀ ਨਹੀਂ ਪਤਾ, ਸੂਟ ਬਸ ਮੈਂ ਸਵਾ।
ਸਾਨੂੰ ਤਾਂ ਬਹੂ ਪਤਲੀ ਆ, ਸਾਨੂੰ ਕੋਈ ਬਹੂ ਸਹੁਰੇ ਘਰੇ ਆ ਕੇ ਖਾ ਖਾ ਕੇ ਪੱਟ ਨਾ ਜੀ ਹੋ ਜੂਗੀ।
ਉੱਥੋਂ ਪਤਲੀ ਆਈ, ਸਹੁਰੇ ਘਰੇ ਆ ਕੇ ਖਾ ਖਾ ਕੇ।
ਉਹ ਕਹਿੰਦੇ ਨੇ ਨਾ, ਕਈਆਂ ਸੱਸਾਂ ਦੀ ਮੈਂਟੈਲਿਟੀ ਹੁੰਦੀ ਵੀ ਪੇਕੇ ਘਰੋਂ ਤਾਂ ਕੁੜੀਆਂ ਪਤਲੀਆਂ ਹੁੰਦੀਆਂ, ਸੁੱਕੀਆਂ ਵਿਚਾਰੇ ਪੇਕੇ ਕੋਈ ਦਿੰਦੇ ਨਹੀਂ, ਸਹੁਰੇ ਘਰੇ ਆ ਕੇ ਮੋਟੀਆਂ ਹੋ ਜਾਂਦੀਆਂ ਨੇ।
ਹਾਂ, ਉਹ ਜਿਵੇਂ ਇੱਕ ਕਿਸੇ ਨੇ ਵੀਡੀਓ ਪਾਈ ਸੀ ਤੇ ਉਹ ਕਹਿੰਦੀ ਖਾਣਾ, ਕਹਿੰਦੀ ਹਾਂ ਹਾਂ, ਅਸੀਂ ਕਿੱਥੇ ਵੇਖਿਆ ਖਾਣਾ, ਕਹਿੰਦੀ ਸਾਨੂੰ ਤਾਂ ਉੱਥੇ ਮੰਮੀ ਮਿੱਟੀ ਦੀਆਂ ਰੋਟੀਆਂ ਪਕਾ ਕੇ ਦਿੰਦੀ ਹੁੰਦੀ ਸੀ, ਕਹਿੰਦੀ ਤੁਹਾਡੇ ਘਰੇ ਆ ਕੇ ਵੇਖਿਆ ਸਾਰਾ ਕੁਝ।
ਤੇ ਗੱਲ ਵੀ ਸਹੀ ਹੈ, ਕਈ ਤਾਂ ਐਂ ਕਰਦੇ ਆ, ਕਹਿ ਦਿੰਦੀਆਂ ਨੇ।
ਲੈ ਨਹੀਂ ਆ ਗਏ ਭੈਣੇ, ਬਹੂ ਤੁਹਾਡੀ ਬਾਹਲੀ ਸੋਹਣੀ, ਨਜ਼ਰ ਨਾ ਲੱਗ ਜਾਏ ਕਿਤੇ।
ਲਓ ਜੀ, ਕਿੰਨਾ ਸੋਹਣਾ ਸੂਟ ਹੈ ਇਹ, ਦੇਖੋ।
ਵਾਹ, ਸੂਟ ਦੇਖੋ ਤੁਸੀਂ,
ਇਹ ਸਾਰਾ ਹੈਂਡ ਵਰਕ ਦਾ ਕੰਮ ਹੈ ਇੱਥੇ।
ਸੂਟ ਦੀ ਲੁੱਕ ਦੇਖੋ ਤੁਸੀਂ,
ਗਣੇ ਸਾਰਾ ਹੱਥ ਨਾਲ ਕੀਤਾ ਹੋਇਆ ਇਹ।
ਕਿੰਨੀ ਮਿਹਨਤ ਲਾਈ ਹੋਈ ਹੈ ਇਹਨਾਂ ਦੇ।
ਹੋਰ ਇਹ ਨੀਅਰ ਅਬਾਊਟ ਹੈਗਾ 17 ਤੋਂ 18,000 ਦੀ ਰੇਂਜ ਦੇ ਸੂਟ।
ਸੂਟ ਚੈੱਕ ਕਰੋ ਤੁਸੀਂ, ਲੁੱਕ ਚੈੱਕ ਕਰੋ ਸੂਟ ਦੀ ਔਰ ਕੰਮ ਦੀ ਸਫਾਈ ਵੀ ਚੈੱਕ ਕਰੋ।
ਦੇਖੋ, ਚੁੰਨੀ ਦੇ ਪੁੱਤੇ ਦੀ।
ਚੁੰਨੀ ਅਮਨ ਸਲਵਾਰ ਵੀ ਪੈ ਸਕਦੀ, ਪਾ ਦੇ ਨਾਲ।
ਨਹੀਂ ਪੈਣੀ ਸਲਵਾਰ ਦੇ।
ਤੇ ਥੱਲੇ ਪਹੁੰਚੇ ਲਟਕੀ ਜਾਣੇ ਨੇ, ਫਿਰ ਕੀ ਹੈ?
ਫਿਰ ਉਹ ਚ ਆਸਣ ਹੈ ਨਾ।
ਦੋ ਲੱਤਾਂ ਵਾਲੀ ਡੰਮੀ ਨਹੀਂ ਮਿਲਦੀ?
ਬੰਨ ਜੂਗੀ ਜੀ ਉਹ ਨਾਲੇ ਨਾਲ।
ਬੰਨੀ ਤਾਂ ਜਾਊਗੀ ਤੇ ਵਿੱਚ ਲੱਤ ਪੈਰ ਕਿੱਧਰ ਦੀ ਪਾਵਾਂਗੇ, ਉਹ ਕਿੱਧਰ ਲੰਘਾਉਣੀ ਹੈ?
ਦੋ ਲੱਤਾਂ ਵਾਲੀ ਡੰਮੀ ਨਹੀਂ ਮਿਲਦੀ?
ਮਿਲਦੀ ਹੈ।
ਇੱਕ ਦੋ ਲੱਤਾਂ ਵਾਲੀ ਡੰਮੀ ਲਿਆ।
ਲੈ ਮੇਰਾ ਪੁੱਤ, ਚੁੰਨੀ ਚੋੜ ਜਿਹੜਾ ਥੋੜੇ ਕੁ ਦਿਨ ਜਿੰਨਾ ਚਿਰ ਪ੍ਰਾਣ ਨਹੀਂ ਨਾ ਪੈਣੀ ਤੇਰੇ ਚ, ਉਹਨਾਂ ਦੀ ਚੁੰਨੀ ਸਿਰ ਤੇ ਰੱਖਣੀ ਹੈ।
ਹਾਂ, ਉਹ ਤੋਂ ਬਾਅਦ ਕੋਈ ਗੱਲ ਨਹੀਂ।
ਉਹ ਤੋਂ ਬਾਅਦ ਚੁੰਨੀ ਤੁਹਾਡੇ ਲਾ ਕੇ ਪਰਾਂ ਰੱਖ ਲੈ।
ਉਹ ਤੋਂ ਬਾਅਦ ਲੋਅਰ ਟੀ-ਸ਼ਰਟ ਕੁਛ ਮਰਜ਼ੀ ਨਾਲ। ਚੁੰਨੀ ਦੇ ਕੇ ਤਾਂ ਦਿਖਾ ਦੇ ਕਿੱਦਾਂ ਦੀ ਲੱਗ ਰਹੀ ਹੈ, ਚੁੰਨੀ ਵੀ ਨਾਲ ਦਿਖਾ ਦੇ ਨਾਲੇ।
ਉਹਦੇ ਘਰ ਤੇਰੀ ਵੱਡੀ ਮੰਮੀ ਨੂੰ ਦਿਖਾ।
ਛੋਟੀ ਮੰਮੀ।
ਛੋਟੀ ਮੰਮੀ। ਉਹ ਤੇਰੀ ਨਨਾਣ ਸਾਹਮਣੇ।
ਬੇਟੇ ਬਹੁਤ ਉਹ ਫਿਰਦੀ ਨਨਾਣ ਆ, ਛੋਟੀ ਨਨਾਣ ਇੱਧਰ, ਵੱਡੀ ਮੰਮੀ, ਛੋਟੀ ਮੰਮੀ।
ਹੈ ਛੋਟੀ। ਲਓ ਜੀ।
ਚਲ।
ਆਂਟੀ ਕਹਿੰਦੀ ਗੁਰਦੁਆਰੇ ਵਾਲੇ ਕਿ ਚੁੰਨੀ ਸਿਰ ਤੇ ਰੱਖਣੀ ਸੋਹਣੀ ਲੱਗਦੀ ਹੈ।
ਹਾਂ।
ਮੈਂ ਠੀਕ ਆ, ਤੁਹਾਡੀ ਮੰਨ ਲੈਂਦੇ ਹਾਂ।
ਲਓ ਜੀ, ਅਸੀਂ ਬੁਟੀਕ 'ਚ ਪਹੁੰਚ ਚੁੱਕੇ ਹਾਂ।
ਤੇ ਜੀ ਇਹ ਹੋ ਗਈ ਇਹ
ਇਹ ਟੰਗ ਦੇ ਪੁੱਤ ਸਲਵਾਰ ਦੇ ਵਿੱਚ।
ਇੱਧਰ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ, ਇੱਧਰ ਮੈਂ ਆਪਣਾ ਕੰਮ ਕਰ ਰਹੀ ਹਾਂ। ਸਾਨੂੰ ਛੁੱਟੀਆਂ ਪੈ ਗਈਆਂ, ਪਰ ਸਾਨੂੰ ਕੰਮ ਦਿੱਤਾ ਗਿਆ ਵੀ ਤੁਸੀਂ ਆਹ ਕੰਮ ਕਰਨੇ ਨੇ।
ਇੱਕ ਸਲਵਾਰ ਚ ਗ੍ਰੇ ਪਈ ਹੈ ਕਿਸੇ ਦੀ, ਆ ਕਿਹਦੀ ਆ ਬਣੀ ਹੋਈ?
ਇੱਧਰ ਬੰਦੇ ਅਸੀਂ ਲਾ ਰੱਖੇ ਨੇ ਕੰਮ। ਤੇ ਅਜੇ ਅਸੀਂ bassi family ਨੂੰ ਲੈਣ ਜਾਣਾ, ਉਹ ਕਹਿੰਦੇ ਸਮਾਨ ਇੱਧਰ ਸ਼ਿਫਟ ਕਰਨਾ ਸੀ ਤੇ ਥੋੜਾ ਬਹੁਤਾ ਉਹਨਾਂ ਨੇ ਵੈਸੇ ਹੀ
ਇਹ ਸੂਟ ਸੁਸ਼ਮਾ ਦੇ ਵਿਆਹ ਦੇ ਸੂਟ ਮੈਂ ਚੁੰਨੀ ਲੈ ਕੇ ਆਉਣੀ ਹੈ।
ਤੇ ਜੀ ਕੈਂਚੀ ਨਹੀਂ ਲੱਭੀ ਜੀ ਮੈਡਮ ਜੀ ਮੈਨੂੰ।
ਸਮਾਨ ਲਿਆਉਣਾ ਜਿਹੜਾ ਉੱਥੇ ਚੀਜ਼ਾਂ ਪਈਆਂ ਨੇ, ਤੇ ਉਹ ਅਜੇ ਅਸੀਂ ਜਾਣਾ ਲੈਣ।
ਇਹ ਤਾਂ ਐਕਸਟਰਾ ਹੀ ਦੁਪੱਟੇ।
ਭਾਜੀ ਹੁਰੀ ਆ ਜਾਣ, ਫਿਰ ਅਸੀਂ ਚੱਲਦੇ ਹਾਂ ਲੈਣ।
ਐਕਸਟਰਾ ਹੀ ਆ।
ਤੇ ਬੱਦਲ ਬਾਰੇ ਫੇਰ ਬਣ ਗਿਆ। ਪਹਿਲਾਂ ਧੁੱਪ ਲੱਗੀ, ਲੱਗਿਆ ਸੀਗਾ ਕਿ ਮੌਸਮ
ਕੈਂਚੀ ਨਹੀਂ ਲੱਭੀ।
ਹਾਂ, ਇਹ ਵੀ ਐਕਸਟਰਾ, ਉਹ ਦੋਨੇ ਕੰਮ ਦੇ ਨੇ ਆਪਣੇ।
ਠੀਕ ਹੋ ਜਾਊਗਾ, ਪਰ ਫੇਰ ਸਾਡੇ ਬਾਰੇ ਬੱਦਲ ਬਣ ਗਿਆ।
ਪੀਲੇ ਵਾਲਾ ਕੰਮ ਦਾ ਆਪਣਾ।
ਰੱਬ ਹੀ ਰਾਖਾ ਵੀ ਕੀ ਬਣੂਗਾ।
ਇਹਦਾ ਕਾਲਾ ਕਾਲਾ ਨਹੀਂ ਕੰਮ ਦਾ ਹੈਗਾ।
ਹਾਂਜੀ।
ਕੈਂਚੀ ਜੀ।
ਹਾਂ, ਇਹ ਵੀ ਆਪਣੇ ਕੰਮ ਦੇ।
ਕੈਂਚੀ ਜੀ ਪਤਾ ਨਹੀਂ ਮੈਨੂੰ ਕੈਂਚੀ ਜੀ। ਅਮਨ, ਕੈਂਚੀ ਜੀ ਕਿੱਥੇ ਆ?
ਯਾਰ ਰਾਤ ਕਟਿੰਗ ਕੁਟਿੰਗ ਕਰ ਰਹੇ ਸੀ ਆਪਾਂ।
ਅਮਨ ਆਂਟੀ ਤਾਂ ਆਪ ਲੱਭ ਰਹੀ ਹੈ ਜੀ।
ਕਾਲੇ ਰੰਗ ਦੀ ਕੈਂਚੀ।
ਉਹ ਤੇ ਮੈਨੂੰ ਲੱਗਦਾ ਸਬਜ਼ੀ ਡੋਲਤੀ ਫਰਿੱਜ 'ਚ ਕਿਸੇ ਨੇ, ਹਨਾ।
ਹੂੰ।
ਲਓ ਜੀ, ਆਪਾਂ ਨਹਾ ਧੋ ਕੇ ਹੁਣੇ ਫਰੈਸ਼ ਹੋ ਕੇ ਬੁਟੀਕ ਤੇ ਗਏ ਸੀ ਤੇ ਟਾਈਮ ਦਾ ਤੇ ਪਤਾ ਨਹੀਂ ਲੱਗਿਆ ਵੀ 2:30 ਵੱਜ ਗਏ ਨੇ। ਮਿਸਤਰੀਆਂ ਦੀ ਚਾਹ ਬਣਾਉਣੀ ਸੀ, ਦੀਦੀ ਹੁਰੀ ਅੱਜ ਇੱਥੇ ਆਇਆ ਨਹੀਂ, ਉਹ ਸੰਗਰੂਰ ਗਏ ਹੋਏ ਨੇ ਤੇ ਆਪਾਂ ਫੇਰ ਆ ਗਈਆਂ ਦੋਨੇ ਜਾਣੀਆਂ ਚਾਹ ਬਣਾਉਣ ਵਾਸਤੇ। ਹੁਣ ਜਿੰਨੇ ਨੂੰ ਚਾਹ ਬਣਾ ਕੇ ਜਾਣੀ, ਉਹਨਾਂ ਨੂੰ ਸਬਜ਼ੀ ਦਾ ਟਾਈਮ ਹੋ ਜਾਣਾ, ਹਨਾ। ਫੇਰ ਸਾਨੂੰ ਕਹਿਣਗੇ ਚਲੋ ਜਾਓ, ਹੁਣ ਪਿਆਜ਼ ਪੂਜ ਕੱਟੋ।
ਸਹੀ ਗੱਲ ਹੈ।
ਸਾਡਾ ਵੀ ਜੀ ਕਰਦਾ 5 ਮਿੰਟ 10 ਮਿੰਟ ਚੈਨ ਨਾਲ ਬਹਿਣ ਨੂੰ, ਤੇ ਨਹੀਂ
ਹੂੰ।
ਆਪਾਂ ਚਾਹ ਪੀ ਕੇ ਸੌਂ ਹੀ ਜਾਂਦੇ ਹਾਂ ਵੇਖੀ।
ਸੌਂ ਜਾਓ ਜੀ।
ਹੋਰ ਉਹਦੀ ਚਾਹ ਆਪਾਂ ਧਰਤੀ ਤੇ ਤੁਹਾਨੂੰ ਪਤਾ ਮੇਰੀ ਆਦਤ,
ਵੈਸੇ ਚਾਹ ਪੀ ਕੇ ਵੈਸੇ ਚਾਹ ਪੀ ਕੇ ਤਾਂ ਨੀਂਦ ਹੀ ਨਹੀਂ ਆਉਣੀ।
ਹਾਂ, ਤੇ ਤੁਹਾਨੂੰ ਪਤਾ ਮੇਰੀ ਆਦਤ, ਮੈਂ ਕੰਮ ਕਰਦੇ ਕਰਦੇ ਰਸੋਈ 'ਚ ਏਦਾਂ ਖੜਦੀ ਨਹੀਂ ਹੈਗੀ। ਮੈਨੂੰ ਆਉਂਦਾ ਵੀ ਨਾਲ ਮੈਂ ਹੋਰ ਕੋਈ ਕੰਮ ਕਰ ਲਾਂ। ਤੇ ਹੁਣ ਭਾਂਡੇ ਪਏ ਸੀਗੇ, ਮੈਂ ਕਿਹਾ ਚੱਲ ਭਾਂਡੇ ਮਾਂਜ ਲਈਏ। ਸਕੂਲ ਦੀ ਸਾਡੀ ਛੁੱਟੀ ਸੀਗੀ ਅੱਜ ਬਾਰਿਸ਼ ਕਰਕੇ। ਤੁਹਾਨੂੰ ਪਤਾ ਸਾਰੇ ਸਕੂਲ ਕਾਲਜ ਸਭ ਕੁਝ ਬੰਦ ਹੋ ਗਿਆ, ਸਰਕਾਰੀ ਪ੍ਰਾਈਵੇਟ। ਅੱਜ ਪਤਾ ਨਹੀਂ ਮੇਰੀ ਬੈਕ ਨੂੰ ਕੀ ਹੋ ਰਿਹਾ, ਮਿੰਟ ਕੁ ਬਾਅਦ ਦਰਦ ਜਿਹੀ ਉੱਠ ਖੜਦੀ ਹੈ। ਉਹ ਤੋਂ ਬਾਅਦ ਲੱਕ ਛੇਤੀ ਸਿੱਧਾ ਨਹੀਂ ਹੁੰਦੀ ਹੈਗੀ ਲੱਕ। ਕਈ ਢੂਹੀ ਕਹਿੰਦੇ ਨੇ, ਕਈ ਲੱਕ ਕਹਿੰਦੇ ਨੇ, ਅਸੀਂ ਤਾਂ ਲੱਕ ਕਹਿੰਦੇ ਆ, ਮਾਝੇ ਵਾਲੇ ਲੱਕ ਕਹਿੰਦੇ ਆ। ਤੇ ਅੱਜ ਰਾਤੀ ਬਣਾਣੀ ਕੜੀ।
ਅਮਰਤੀ ਬਣੂਗੀ ਅੱਜ ਤਾਂ।
ਯੈਸ, ਅਮਰਤੀ ਵੀ ਬੋਲਦੇ ਆ ਨਾ, ਅਸੀਂ ਤਾਂ ਕੜੀ ਕਹਿੰਦੇ ਹੁੰਦੇ ਆ। ਤੇ ਕੜੀ ਦੇ ਨਾਲ ਬਣਾਵਾਂਗੇ ਰਾਈਸ। ਤੇ ਕੱਲ੍ਹ ਜਿਹੜੇ ਰਾਈਸ ਬਣਾਏ ਸੀਗੇ, ਉਹ ਗਲਤੀ ਦੇ ਨਾਲ ਕਿਤੇ ਖੀਰ ਵਾਲੇ ਰਾਈਸ ਸੀਗੇ, ਉਹ ਬਣਾ ਲਏ। ਤੇ ਉਹ ਜਿਵੇਂ ਚਾਈਨੀਜ਼ ਜਿਹੇ ਰਾਈਸ ਨਹੀਂ ਹੁੰਦੇ ਹੈਗੇ ਨਿੱਕੇ ਨਿੱਕੇ ਜਿਹੇ, ਉਵੇਂ ਦੇ ਬਣ ਗਏ, ਇਕੱਠੇ ਜਿਹੇ ਹੋ ਗਏ ਹੋਰ ਹੀ ਤਰ੍ਹਾਂ ਦੇ। ਕਿਉਂਕਿ ਸਾਡੇ ਤਾਂ ਇੱਧਰ ਸਾਰਿਆਂ ਨੂੰ ਆਦਤ ਆ ਵੀ ਉਹ ਖਿੰਡੇ ਖਿੰਡੇ ਜਿਹੇ ਐਨ ਕੱਲੇ ਕੱਲੇ ਜਿਹੇ ਹੋਣ, ਉਹ ਖਾਂਦੇ ਨੇ।
ਪਰ ਖਾ ਲੈਂਦੇ। ਐ ਨਹੀਂ ਹੈਗਾ ਵੀ ਨਖਰੇ ਕਰਦੇ, ਖਾ ਲੈਂਦੇ ਨੇ। ਫਤਿਹ ਹੁਣੀ ਪਤਾ ਨਹੀਂ ਪਾਪਾ ਨਾਲ ਕਿੱਥੇ ਚਲੇ ਗਏ ਨੇ। ਮੈਂ ਵੇਟ ਕਰਨ ਦੀ ਭਾਈ ਦੀ ਵੀ ਸੰਗਰੂਰ ਜਾਣਾ, ਇਹ ਮੈਨੂੰ ਅੱਧੀ ਰਾਤ ਨੂੰ ਲੈ ਕੇ ਜਾਣਗੇ, ਮੈਨੂੰ ਨਹੀਂ। ਬਾਈ ਚਾਂਸ ਅਸੀਂ ਸਵੇਰੇ ਕਿਤੇ ਸਕੂਲ ਜਾਣਾ ਹੋਇਆ ਨਾ, ਕਿਉਂਕਿ ਤੁਹਾਨੂੰ ਪਤਾ ਟੀਚਰਸ ਨੂੰ ਬੁਲਾ ਲੈਂਦੇ ਹੁੰਦੇ ਨੇ। ਬਾਕੀ ਬੱਚਿਆਂ ਦੇ ਪੇਪਰ ਸ਼ੁਰੂ ਸੀਗੇ 5 ਤਰੀਕ ਤੋਂ। ਤੇ ਹੋਰ ਤੇ ਉਹ ਹੁਣ ਮੀਂਹ ਕਰਕੇ ਚਲੋ ਇਹ ਨੁਕਸਾਨ ਤਾਂ ਬੰਦਾ ਫਿਰ ਵੀ ਕਰ ਲੈਂਦਾ, ਪਰ ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਨਾ, ਉਹ ਬੜਾ ਔਖਾ ਹੋ ਗਿਆ ਕੰਮ।
5 ਤਰੀਕ ਤੋਂ ਸ਼ੁਰੂ ਨੇ ਪੇਪਰ ਇਹਨਾਂ ਦੇ।
ਅੱਜ ਫਤਿਹ ਪੂਰਾ ਖੁਸ਼ ਹੈ ਗੱਡੀ ਦੀ ਟੈਸਟਿੰਗ ਕਰਕੇ। ਕੱਲ ਰਾਤ ਦਾ ਲੱਗਿਆ ਸੀ, ਮੰਮਾ ਗੱਡੀ ਆਣੀ, ਗੱਡੀ ਆਣੀ, ਗੱਡੀ ਆਣੀ, ਆਪਾਂ ਨੇ ਟੈਸਟ ਡਰਾਈਵ। ਮੈਂ ਕਿਹਾ ਤੁਸੀਂ ਕਰਦੇ, ਮੈਨੂੰ ਕਿਹੜਾ ਚਲਾਣੀ ਆਉਂਦੀ ਹੈ, ਮੈਂ ਚਲਾ ਕੇ ਦੇਖਣੀ ਹੈ। ਪਰ ਜਿਹੜੀ ਆਟੋਮੈਟਿਕ ਹੈ ਉਹ ਕਹਿੰਦੇ ਥੋੜੀ ਸੌਖੀ ਰਹਿੰਦੀ ਹੈ। ਗੱਡੀ ਸਿੱਖਣੀ ਸੀਗੀ, ਮੈਂ ਪਤਾ ਵੀ ਕਰ ਲਿਆ ਸੀ ਸਾਰਾ ਕੁਝ।
ਸਾਨੂੰ ਚਲਾਉਣੀ ਨਹੀਂ ਆਉਂਦੀ?
ਉਹ ਕਹਿੰਦੇ ਸੀਗੇ ਪਤਾ ਨਹੀਂ 4500, ਪਤਾ ਨਹੀਂ 4800 ਰੁਪਇਆ ਲੈਣਗੇ 20 ਦਿਨਾਂ ਦਾ, ਪਰ ਕਹਿੰਦੇ ਸੀ ਵੀ ਬੰਦਾ ਸਿੱਖ ਜਾਂਦਾ ਇੰਨੇ ਦਿਨਾਂ 'ਚ। ਬਾਕੀ ਚਲੋ ਕੌਨਫੀਡੈਂਸ ਹੁੰਦਾ ਹਨਾ ਆਪਣੇ ਅੰਦਰ। ਤੇ ਮੈਂ ਸਿੱਖਣੀ ਤੇ ਹੈਗੀ। ਹਾਂਜੀ,
ਦੋਵੇਂ ਦੇਖੇ ਗਏ
ਕੌਣ? ਪਤਾ ਹੀ ਨਹੀਂ ਕਿੱਥੇ ਨੇ ਤੇ ਉਹ
ਤੇ ਉਹ ਆਂਦਾ ਸੀ ਗੱਡੀ ਤੇ ਆ ਗਏ ਨੇ, ਫਿਰ ਗੱਡੀ ਆ ਗਏ ਨੇ।
ਆ ਗਏ ਨੇ।
ਆਹੋ।
ਲਓ ਜੀ, ਉਹ ਆ ਗਏ ਨੇ, ਬਸ ਹੁਣ ਆਪਾਂ ਚੱਲਦੇ ਆਂ।
ਫੋਨ ਵੀ ਬੜੇ ਰਾਜੀ ਆਏ।
ਮੰਮੀ, ਕੋਲੀ ਉੱਥੇ ਕਾਹਤੋਂ ਰੱਖੀ ਏ?
ਨਹੀਂ, ਮੈਂ ਧੋ ਕੇ ਲਿਆਉਣੀ।
ਇੱਥੇ ਰੱਖੋ, ਉਹਦੇ ਅੰਦਰ ਰੱਖੋ। ਐ ਕੰਮ ਵੱਧਦਾ।
ਕਿੱਥੇ ਗਏ ਨੇ?
ਮੈਨੂੰ ਤਾਂ ਪਤਾ ਨਹੀਂ, ਮੈਂ ਕਿਹਾ ਦੱਸ ਕੇ ਗਏ ਉਹ।
ਪਤਾ ਨਹੀਂ।
ਸਾਨੂੰ ਚਲਾਉਣੀ ਨਹੀਂ ਆਉਂਦੀ ਆਂਟੀ ਗੱਡੀ?
ਨਾ ਪੁੱਤ, ਮੈਨੂੰ ਕਿੱਥੇ ਆਉਂਦੀ ਗੱਡੀ।
ਮੈਨੂੰ ਤਾਂ ਐ ਸੀਗਾ ਸਾਨੂੰ ਗੱਡੀ ਚਲਾਉਣੀ ਆਉਂਦੀ ਹੋਊਗੀ।
ਆਹੋ, ਗੱਡਾ ਚਲਾਉਣਾ ਆਉਂਦਾ ਹੁੰਦਾ ਤੇ ਮੈਂ ਇੱਥੇ ਤਰਲੇ ਕਾਹਤੋਂ ਮਾਰਦੀ ਆ, ਗੱਡੀ ਲੈ ਕੇ ਕਿਤੇ ਦੀ ਕਿਤੇ ਪਹੁੰਚੀ ਹੁੰਦੀ।
ਅੱਛਾ।
ਹੋਰ ਸਿੱਖੀ ਨਹੀਂ ਕਦੀ ਗੱਡੀ।
ਸਿੱਖ ਲੈਂਦੇ ਤੁਸੀਂ ਤਾਂ।
ਇੱਕ ਦਿਨ ਪੁੱਛ ਲਿਆ ਸੀ, ਪੂਰੀ ਤਿਆਰੀ ਸੀ ਵੀ ਬਸ ਜਾਣਾ, ਫਿਰ ਜਾਣ ਦਾ ਚੱਕਰ ਪੈ ਗਿਆ
ਫੋਨ ਆ ਗਿਆ।
ਵੀ ਜਾਣਾ ਆਉਣਾ ਕਿੱਦਾਂ ਸੁਨਾਮ। ਹੈਲੋ, ਹਾਂਜੀ ਹਾਂਜੀ, ਉਹ ਗਏ ਸੀ ਪਤਾ ਨਹੀਂ ਕਿੱਥੇ ਉਹਦਾ। ਅੱਛਾ, ਨਹੀਂ ਸਾਡੇ ਨਹੀਂ, ਬੱਦਲ ਜਿਹਾ ਤੇ ਬਣਿਆ। ਉਹ ਤਾਂ ਹੀ ਕਹਿੰਦੀ ਵੀ ਸਮਾਨ ਤੇ ਰੱਖਾਂਗੇ। ਨਹੀਂ ਨਹੀਂ, ਫਿਰ ਮੈਂ ਤੇ ਭਾਜੀ ਆਵਾਂਗੇ, ਸਮਾਨ ਰੱਖਣਾ, ਬੰਦੇ ਕਿੱਥੇ ਬਹਿਣੇ ਨੇ। ਆਹੋ, ਨਹੀਂ ਨਹੀਂ, ਮੈਂ ਤੇ ਭਾਜੀ ਆਵਾਂਗੇ ਬਸ। ਮੈਂ ਚਾਹ ਪੀ ਕੇ ਫਿਰ ਚੱਲਦੇ ਹਾਂ। ਹਾਂ ਹਾਂ, ਬਸ ਕੁਛ ਨਹੀਂ, ਮੈਂ ਚਾਹ ਬਣਾਉਣ ਆਈ ਹਾਂ ਮਿਸਤਰੀਆਂ ਦੀ। ਆਹੋ, ਆਏ ਹੋਏ ਮਿਸਤਰੀ। ਨਹੀਂ ਨਹੀਂ, ਲੱਗੇ ਹੋਏ ਨੇ। ਹਾਂ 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 ਹਾਂ, ਚਲ ਠੀਕ ਹੈ, ਅਸੀਂ ਬਣਾ ਲਈਏ ਚਾਹ ਫਿਰ।
ਲੋ ਜੀ, ਸੰਗਰੂਰ ਤੋਂ ਨਵੀਂ ਅਪਡੇਟ ਆਈ ਹੈ ਵੀ ਮੀਂਹ ਪੂਰਾ ਜ਼ੋਰਾਂ ਸ਼ੋਰਾਂ ਤੇ ਪੈ ਰਿਹਾ ਉੱਥੇ। ਪਤਾ ਤੁਸੀਂ ਕਿੱਥੇ ਗਏ ਹੋ?
ਮੰਮਾ ਆਹ ਲੈ ਲੈ।
ਅੱਛਾ ਜੀ, ਲੈ ਕਹਿੰਦਾ ਕੀ ਉੱਥੇ ਸਾਡੇ ਨਾਲ ਜਾਓਗੇ ਤੇ ਸਮਾਨ ਰੱਖਾਂਗੇ ਕਿ ਤੁਸੀਂ ਹੀ ਬੈਠੋਗੇ?
ਅਸੀਂ ਅਸੀਂ ਤੁਹਾਡੇ ਨਾਲ ਜਾਵਾਂਗੇ। ਅਸੀਂ ਵੀ ਤੁਹਾਡੇ ਨਾਲ।
ਫਿਰ ਤੁਸੀਂ ਤੁਰ ਜਾਓ, ਮੈਂ ਰਹਿਣ ਦਿੰਨੀ ਆ।
ਹਾਂ ਮੰਮਾ,
ਹੋਰ ਫਿਰ ਤੁਸੀਂ ਤੁਰ ਜਾਓ,
ਹਾਂ ਤੁਸੀਂ ਉਧਰ
ਮੈਂ ਤਾਂ ਸਮਾਨ ਚੱਕਣ ਜਾਣਾ ਹੋਰ ਗਾ, ਮੈਨੂੰ ਉੱਥੇ ਘੁੰਮਣ ਨੂੰ ਬੁਲਾਇਆ ਉਹਨਾਂ ਨੇ।
ਉਦੋਂ ਤੁਸੀਂ ਆਪ ਵੀ ਪਟਿਆਲੇ ਗਏ, ਉਦੋਂ ਤੁਸੀਂ ਆਪ ਦਾ ਸਮਾਨ ਗਿਆ, ਮੈਂ ਤੁਹਾਨੂੰ ਆਪ ਮੈਂ ਤੁਹਾਨੂੰ ਬਾਰ ਬਾਰ ਭੇਜ ਜਾਊਂਗੀ, ਜਾਓ ਜਾਓ, ਮੈਂ ਘਰੇ ਰਹਿ ਜਾਣਾ, ਮੈਂ ਵੀ ਅੱਜ ਜਾਊਂਗੀ।
ਫਤਿਹ ਮੇਰੇ ਨਾਲ ਪੁੱਤ, ਮੈਨੂੰ ਗੱਲ ਸੁਣ, ਮੈਨੂੰ ਬਹਿਸ ਬੂਸ ਕਰਨੀ, ਮੈਨੂੰ ਬਹਿਸ ਕਰਨੀ ਪਸੰਦ ਨਹੀਂ ਹੈਗੀ। ਤੁਸੀਂ ਆਪਦਾ ਜਾਓ।
ਨਹੀਂ ਨਹੀਂ,
ਨਹੀਂ ਨਹੀਂ, ਜਾਓ ਤੁਸੀਂ, ਕੋਈ ਚੱਕਰ ਨਹੀਂ ਹੈਗਾ।
ਮੈਂ ਤੁਹਾਨੂੰ ਬਾਰ ਬਾਰ ਕਹੀ ਜਾਵਾਂ।
ਮੈਂ ਨਹੀਂ ਵੀ ਜਾਵਾਂਗੀ, ਮੈਂ ਤਾਂ ਐਡਜਸਟ ਕਰ ਲਾਂਗੀ। ਠੀਕ ਹੈ, ਤੁਹਾਡਾ ਜਾਣਾ ਇੰਪੋਰਟੈਂਟ ਹੈ, ਤੁਸੀਂ ਜਾਓ। ਚਾਹ ਬਣਾ ਲਈ, ਹੁਣ ਮੈਨੂੰ ਐ ਲੱਗਣ ਦੀ ਘੱਟ ਨਾ ਜਾਏ। ਫਤਿਹ ਸਿੰਘ ਪੂਰੇ ਗੁੱਸੇ 'ਚ ਬੋਲੀ ਜਾਂਦੇ ਆ ਤੇ ਬੋਲੀ ਜਾ, ਸਾਡਾ ਕੀ, ਸਾਨੂੰ ਕੋਈ, ਮੈਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ। ਫਤਿਹ ਕਹਿੰਦਾ ਮੈਂ ਜਾਣਾ ਸੰਗਰੂਰ ਨਾਲ, ਉਹਨਾਂ ਨੂੰ ਬੰਦਾ ਪੁੱਛੇ ਵੀ ਉੱਥੋਂ ਸਮਾਨ ਰੱਖਣਾ ਵਿੱਚ, ਤੇ ਜੇ ਵਿੱਚ ਬੰਦੇ ਬਹਿ ਗਏ ਤੇ ਸਮਾਨ ਉੱਥੋਂ ਆਪਣੇ ਸਿਰ ਤੇ ਰੱਖ ਕੇ ਲਿਆਉਣਾ। ਉੱਤੋਂ ਮੀਂਹ ਪੈ ਰਿਹਾ ਉੱਥੇ। ਹੁਣ ਮੈਂ ਉਹਦੇ ਵਾਸਤੇ ਫੁੱਲ ਮਖਾਣਿਆਂ ਵਾਸਤੇ ਕੌਲੀ 'ਚ ਪਾ ਕੇ ਲੈ ਜਾ।
ਲੈ ਜਾਓ।
ਹੋਰ ਕੀ ਸਟਾਈਲ ਮਾਰਨੇ ਇੰਨੇ। ਪਰ ਕਦੀ ਕਦੀ ਐ ਹੁੰਦਾ ਵੀ ਬੁਟੀਕ ਤੇ ਕੋਈ ਆ ਨਾ ਜਾਵੇ ਹਨਾ, ਤੇ ਫਿਰ ਏਦਾਂ ਸਹੀ ਜਿਹਾ ਨਹੀਂ ਲੱਗਦਾ ਹੈਗਾ। ਮਖਾਣੇ ਐਕਸਟਰਾ ਉਹ ਕਰਕੇ ਰੱਖੇ ਸੀਗੇ। ਇਹ ਹੈਲਦੀ ਚੀਜ਼ਾਂ ਨੇ, ਨਮਕੀਨ ਸ਼ਮਕੀਨ ਖਾਣ ਦੇ ਨਾਲੋਂ ਚੰਗਾ ਇਹੋ ਜਿਹੀਆਂ ਚੀਜ਼ਾਂ ਖਾ ਲਵੇ ਬੰਦਾ।
ਨਾਲੇ ਪਤਾ ਨਹੀਂ ਕੀ ਘੱਟ ਹੁੰਦਾ, ਉਹ ਵੀ ਪੂਰਾ ਹੋ ਜਾਂਦਾ ਹੈਗਾ। ਕੀ ਕਹਿੰਦੇ ਉਹਨੇ।
ਹੋਰ ਪਤਾ ਨਮਕੀਨ ਵਗੈਰਾ ਆਪਾਂ ਆਇਲੀ ਚੀਜ਼ਾਂ ਖਾ ਲੈਂਦੇ ਆ, ਫਿਰ ਮੋਟਾਪਾ ਵੱਧਦਾ ਹੈ, ਮੋਟਾਪੇ ਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਵੱਧ ਜਾਂਦੀਆਂ ਨੇ। ਥੋੜੇ ਜਿਹੇ ਆਪਾਂ ਇਹਦੇ 'ਚ ਮਿਕਸ ਕਰ ਲੈਂਦੇ ਆ, ਇਹਨੂੰ ਆਪਾਂ ਇੱਥੇ ਲਾ ਦਿੰਦੇ ਆ ਜਿਹੜਾ ਆਪਾਂ ਨਵਾਂ ਸੈਟਅਪ ਕੀਤਾ। ਆ ਨਵਾਂ ਸੈਟਅਪ ਸੋਹਣਾ ਲੱਗਿਆ ਤੈਨੂੰ ਆਹ?
ਹਾਂ, ਸੋਹਣਾ ਘੜਾ।
ਹੋਰ
ਪਹਿਲਾਂ ਮੈਂ ਆਖਿਆ ਹੈਂ ਫਰਿੱਜ ਕਿੱਧਰ ਗਈ?
ਇੱਥੇ ਫਰਿੱਜ ਲਾਈ ਸੀ, ਪਰ ਇੱਕ ਗੱਲ ਹੋ ਗਈ, ਸਾਨੂੰ ਇਹ ਪੰਗਾ ਪੈ ਗਿਆ ਕਿ ਫਰਿੱਜ ਸਾਡੀ ਨਾ ਉੱਥੇ ਉਹ ਸੁੱਚ ਇਨਵੇਟਰ ਤੇ ਹੈ, ਤੇ ਇੱਕ ਦਿਨ ਰਾਤ ਦੀ ਲਾਈਟ ਬੰਦ ਹੋ ਗਈ ਤੇ ਉਹ ਫਰਿੱਜ ਸਾਰੀ ਰਾਤ ਇਨਵੇਟਰ ਤੇ ਚੱਲੀ ਗਈ ਤੇ ਇਨਵੇਟਰ ਦੀ ਬੈਟਰੀ ਡਾਊਨ ਹੋ ਗਈ।
ਮੈਂ ਕਿਹਾ ਉਰੇ।
ਹੁਣ ਸਾਨੂੰ ਉਹਦਾ ਧਿਆਨ ਰੱਖਣਾ ਪੈਂਦਾ ਥੋੜਾ ਜਿਹਾ ਵੀ ਜਾਂ ਤਾਂ ਫਟਾਫਟ ਬੰਦ ਕਰਨੀ ਪੈਂਦੀ ਜਾਂ ਫਿਰ ਅਸੀਂ ਰਾਤ ਨੂੰ ਬੰਦ ਹੀ ਕਰ ਦਿੰਦੇ ਆ। ਲਓ ਜੀ,
ਬਚੇ ਫੁੱਲ ਮਖਾਣੇ ਅਲੱਗ।
ਆਪਾਂ ਨੂੰ ਪਹਿਲਾਂ ਦੇਖਣੀ ਵੀ ਪੈਣੀ ਚਾਹ। ਮੇਰੀ ਤੇ ਸਲਾਹ ਵੀ ਮੈਂ ਜੱਗ 'ਚ ਨਾ ਪਾਵਾਂ ਚਾਹ, ਮਤਲਬ ਜੱਗ 'ਚ ਪਾ ਕੇ ਨਾ ਇੱਥੋਂ ਹੀ ਗਲਾਸਾਂ 'ਚ ਪਾ ਲੈਂਦੇ ਆ, ਮਿਸਤਰੀਆਂ ਨੂੰ ਜੱਗ 'ਚ ਭੇਜ ਦਿੰਦੇ ਆ, ਨਾਲੇ ਤਾਂ ਪਤਾ ਲੱਗ ਜੂਗਾ।
ਹੂੰ। ਆ ਛੋਟੇ ਗੀਡਰ ਥਾਂ ਨਹੀਂ ਫੜਾਈ ਜਾਊਗੀ ਚਾਹ।
ਨਾ ਨਾ, ਉੱਤੋਂ ਦੀ ਉਧਰੋਂ ਦੀ ਲੈ ਜਾਂਗੇ।
ਕਿਹਦੇ ਵਿੱਚ ਧਰ ਕੇ?
ਕੀ
ਲਾ ਤੁਸੀਂ ਨਾ ਉਹਨਾਂ ਨੂੰ ਜੱਗ ਹੀ ਫੜਾ ਦਾਂਗੇ ਮਿਸਤਰੀ।
ਮਿਸਤਰੀਆਂ ਨੂੰ ਫੜਾਣੀ ਉਹ ਤਾਂ ਭਾਜੀ ਫੜਾ ਦੇਣਗੇ।
ਹਾਂ, ਫਿਰ ਉਹ ਜਿਹੜੀ ਆਪਾਂ ਨੇ ਬੁਟੀਕ 'ਚ ਲੈ ਕੇ ਜਾਂਦੇ ਹਾਂ, ਉਹ ਕਿਵੇਂ ਲੈ ਕੇ ਜਾਵਾਂਗੇ?
ਆਪਾਂ ਉਰੇ ਟਰੇ ਚੱਕ ਕੇ ਲੈ ਜਾਂਗੇ।
ਅੱਛਾ।
ਆਹ ਪੌਣੀ ਤੇ ਨਾ ਸਾਡੀ ਪੁਰਾਣੀ ਹੈ, ਕਿਸੇ ਕੰਮ ਦੀ ਨਹੀਂ ਹੈਗੀ। ਆਹ ਵਾਲੀ ਆਪਣੀ ਸਹੀ ਹੈ।
ਸਟੀਲ ਦੇ ਫਰਾਈ ਪੈਨ 'ਚ ਚਾਹ ਬਣਾਉਂਦੇ ਆ, ਦੂਜਾ ਪਤਾ ਨਹੀਂ ਕਿਹੜਾ ਯੂਜ਼ ਕਰ ਲੈਂਦਾ। ਦੇਖਦੇ ਹਾਂ ਚਾਹ ਪੂਰੀ ਆਉਂਦੀ ਕਿ ਨਹੀਂ। ਵੈਸੇ ਤਾਂ ਕਹਿੰਦੇ ਵਾਹਿਗੁਰੂ ਦਾ ਨਾਮ ਲਓ, ਕੋਈ ਵੀ ਚੀਜ਼ ਦੇ ਵਿੱਚ ਥੋੜ ਨਹੀਂ ਪੈਂਦੀ ਹੈਗੀ। ਲਓ ਜੀ, ਬਣ ਗਈ ਆਪਣੀ ਚਾਹ। ਜੋਤੀ, ਗਲਾਸ ਕੱਢੇ ਸੀ?
ਹਾਂਜੀ, ਹਾਂ ਦੇਖੋ ਕੱਢੇ ਪਏ ਨੇ ਜੀ।
ਲਿਆ ਦੇ ਬਸ। ਕਿੰਨੇ ਜਣੇ ਆਪਾਂ ਬੁਟੀਕ 'ਚ?
ਇਹ ਬੁਟੀਕ 'ਚ ਰੀਤ ਧੂਰੀ ਹੈ ਜੀ।
ਬੁਟੀਕ 'ਚ ਮੈਂ, ਹਰਦੀਪ ਦੀਦੀ, ਅਮਨ, ਕੁਲਿੰਦਰ ਭਾਜੀ ਤੇ ਤੂੰ, ਜੋਤੀ ਭੈਣ, ਠੀਕ ਹੈ?
ਜੋਤੀ ਭੈਣ। ਹਾਂਜੀ।
ਇਹ ਹੋ ਗਿਆ ਆਪਾਂ ਪੰਜ। ਇੱਕ ਆਪਾਂ ਇੱਥੇ ਲੈ ਲੈਣੀ ਆ ਐਕਸਟਰਾ, ਠੀਕ ਹੈ? ਦੋ ਗਲਾਸ ਆਪਾਂ ਨੇ ਕੱਢਤੇ।
ਇਹ ਦਾਦੀ ਵਾਸਤੇ, ਨਾਨੀ ਵਾਸਤੇ।
ਤੇ ਨਾਨੀ ਵਾਸਤੇ। ਇਹ ਦੋ ਨਿਕਲਣਗੇ ਉਹਨਾਂ ਦੇ, ਠੀਕ ਹੈ?
ਇੱਕ ਫਤਿਹ। ਫਤਿਹ।
ਫਤਿਹ ਹੋਰਾਂ ਨੇ ਤੇ ਮੈਨੂੰ ਲੱਗਦਾ ਉਹਨਾਂ ਨੇ ਨਾ ਇੱਕ ਨਵੀਂ ਕਾਫੀ ਮੰਗਾਈ ਸੀਗੀ ਤੇ ਉਹਨਾਂ ਨੇ ਉਹ ਪੀਤੀ ਹੈ, ਸੋ ਮੈਨੂੰ ਲੱਗਦਾ ਨਹੀਂ ਹੈਗਾ ਵੀ ਉਹ ਚਾਹ ਪੀਣਗੇ ਹੁਣ।
ਹੂੰ।
ਬਾਕੀ ਉਹਨਾਂ ਨੂੰ ਪੁੱਛ ਲਾਂਗੇ, ਕੋਈ ਨਹੀਂ। ਤੇ ਚਾਹ ਤੇ ਆਪਣੀ ਸੁੱਖ ਨਾਲ ਆ ਜੂਗੀ ਪੂਰੀ, ਘਟਣ ਵਾਲਾ ਤੇ ਕੋਈ ਹੈ ਨਹੀਂ ਕੰਮ। ਪਰਨੀਤ, ਮਿਸਤਰੀ ਪਤਾ ਨਹੀਂ ਤਿੰਨ ਨੇ ਕਿ ਚਾਰ ਨੇ।
ਬਾਈ।
ਪਰਨੀਤ, ਆ ਮਿਸਤਰੀਆਂ ਨੂੰ ਚਾਹ ਫੜਾਇਆ। ਮਿਸਤਰੀਆਂ ਦੀ ਚਾਹ ਘਟ ਗਈ ਥੋੜੀ ਜਿਹੀ, ਪਰ ਮੰਮੀ ਨੇ ਤਾਂ ਚਾਹ ਥੋੜੀ ਜਿਹੀ ਪੀਣੀ, ਇਹਦੇ ਚ ਵੀ ਵੱਧ ਪੈ ਗਈ। ਲੈ ਪੁੱਤ, ਗਲਾਸ ਲੈ ਜਾ ਨਾਲ। ਤੁਸੀਂ ਤੇ ਨਾ ਪੀਣੀ, ਤੁਸੀਂ ਕਾਫੀ ਜੀ ਪੀਤੀ ਹੋਣੀ। ਚਲ ਆ ਲੈ ਜਾ ਗਲਾਸ, ਉਹਨਾਂ ਕੋਲ ਹੋਣੇ। ਚੰਗਾ, ਤਿੰਨ ਮਿਸਤਰੀ ਨੇ ਨਾ? ਆਹੋ, ਮੰਮੀ ਹੋਣੀ ਕਿੱਥੇ ਨੇ ਜੋਤੀ?
ਦਾਦੀ ਕੋਲ ਬੈਠੇ ਨੇ।
ਲੈ ਨਾਨੀ ਨੂੰ ਤੇ ਦਾਦੀ ਨੂੰ। ਇੱਕ ਦੀਦੀ ਹੱਸਦੇ ਹੁੰਦੇ, ਕਹਿੰਦੇ ਕੁੜੀ ਵੀਡੀਓ ਤੁਹਾਡੀ ਬੜੀ ਸੋਹਣੀ ਬਣਾਉਂਦੀ। ਸੰਗ ਮੈਨੂੰ ਲੱਗਣ ਲੱਗ, ਜਦੋਂ ਕੋਈ ਸਾਹਮਣੇ ਆ ਜਾਂਦਾ ਉਦੋਂ ਮੈਨੂੰ ਫਿਰ ਸੰਗ ਲੱਗਣ ਲੱਗ ਜਾਂਦੀ ਹੈ।
ਅੱਛਾ ਜੀ, ਕੋਈ ਗੱਲ ਨੀ।
ਮੈਨੂੰ ਚਾਹੇ 2 ਕੁ ਸਾਲ ਹੋ ਗਏ ਇੱਥੇ ਕੰਮ ਕਰਦੀ ਨੂੰ YouTube ਤੋਂ, ਪਰ ਪਰ ਮੇਰੀ ਸੰਗ ਜੀ ਅਜੇ ਨਿਕਲੀ ਨਹੀਂ ਹੈਗੀ।
ਸੰਗਣਾ ਨਹੀਂ ਚਾਹੀਦਾ ਜੀ।
ਮੈਨੂੰ ਸੰਗ ਅਜੇ ਵੀ ਲੱਗਦੀ ਹੈ। ਅਮਨ ਕਮਲੀ ਦੇਸੀ ਘਿਓ ਪਾਣਾ ਭੁੱਲ ਗਈ ਮਖਾਣਿਆਂ ਚ, ਉਹਨੇ ਰਿਫਾਈਂਡ ਚ ਚੱਕ ਕੇ ਫਰਾਈ ਕਰਤੇ। ਆ ਲਓ ਫਤਿਹ, ਦਰਵਾਜ਼ਾ ਖੋਲੇਗਾ ਪੁੱਤ ਜਾ ਕੇ? ਬੜੀ ਸਿਆਣੀ ਮੇਰੀ ਖੰਡ।
ਤੂੰ ਸਿਆਣਾ ਕਾਹਦਾ ਹੁਣ ਮੈਨੂੰ?
ਹੋਰ ਮੇਰਾ ਪੁੱਤ ਬਹੁਤ ਸਿਆਣਾ ਆ। ਆ ਜਾ, ਦੱਸੀਏ ਵੀ ਸੰਗਰੂਰ ਬਾਰਿਸ਼ ਪੈ ਰਹੀ ਹੈ। ਫਤਿਹ, ਖੋਲਿਆ
ਆਪਾਂ ਹੋਰ
ਕੀ?
ਵੀਰ ਬਣ ਕੇ ਮੇਰੇ ਵਾਸਤੇ ਤਾਂ ਖੋਲ ਦੇ।
ਨਹੀਂ ਪੁੱਤ, ਖੋਲ ਕੇ ਰੱਖਦੀ, ਕਿਤੇ ਬੰਦ ਨਾ ਕਰਦੀ।
ਕੈਰਮ ਬੋਰਡ ਖੇਲੇਂਗੀ?
ਹਾਂ।
ਹੁਣੀ ਹੁਣੀ
ਸੰਗਰੂਰ ਤੇ ਬਹੁਤ ਮੀਂਹ ਪੈ ਰਿਹਾ।
ਬਸ ਫਿਰ ਮੀਂਹ ਆਊਗਾ।
ਮੈਨੂੰ ਕਰੋਦਾ।
ਹੋਰ ਅੰਮਾ ਨੇ ਤਾਂ ਇਹ ਲਾਇਆ ਕਿ ਪਹਿਲਾਂ ਪਿੰਡ ਡੁੱਬੂਗਾ, ਪਹਿਲਾਂ ਪਿੰਡ ਡੁੱਬੂਗਾ। ਅਕਸਰ ਨੂੰ ਤੇ ਪਾਣੀ ਇੱਥੋਂ ਹੀ ਲੰਘ ਕੇ ਜਾਊਗਾ, ਪਹਿਲਾਂ ਸਾਡੇ ਖੇਤ ਵੀ ਡੁੱਬਣਗੇ ਸਾਰੇ ਪਿੱਛੇ। ਸਾਡੇ ਵਾਲਾ ਤਾਂ ਚੱਲ ਡੁੱਬਿਆ ਹੀ ਹੋਇਆ।
ਕੈਮਰਾ ਕਿੱਧਰ ਜਾ ਰਿਹਾ ਤੇਰਾ ਥੱਲੇ ਨੂੰ?
ਅਮਨ ਵੱਲ ਜਾ ਰਿਹਾ।
ਮੂੰਹ ਉੱਪਰ ਕੀਤਾ।
ਦੁੱਧ ਢਾਲ ਕੇ ਬਹਿ ਜਾਓ।
ਆਹ ਬੰਦਾ ਰੁੱਸ ਗਿਆ, ਕਹਿੰਦਾ
ਕਿਉਂ?
ਧਿਆਨ ਚਾਹ ਨਾ ਉਹਦੀ ਚਾਹ ਨਾ ਰੋਜ਼ ਧਿਆਨ ਨਾਲ।
ਵੀ ਮੈਂ ਜਾਣਾ ਨਾਲ ਸੰਗਰੂਰ।
ਫਤਿਹ, ਇੱਕ ਕੰਮ ਕਰ ਪੁੱਤ, ਪਾਣੀ ਭਰ ਲੈ ਯਾਰ।
ਜਾ ਫਤਿਹ ਲਿਆ ਦੋ।
ਮੈਨੂੰ ਬਹੁਤ।
ਚਲੋ ਨਾਨੀ ਨੂੰ ਖਵਾ ਦਈਏ ਹੁਣ।
ਹੂੰ।
ਪਾਪਾ ਕਦੋਂ ਦੇ ਗਏ ਨੇ?
ਉਦੋਂ ਤੋਂ ਜਦੋਂ ਸਕਾਰਪੀਓ ਆਈ ਸੀ ਨਾ, ਹੋਰ ਕਿਸੇ ਦੂਜੀ ਸਕਾਰਪੀਓ, ਦੂਜੀ ਓਲਡ ਮਾਡਲ ਹਨਾ, ਤੇ ਉਦੋਂ ਗਏ ਨੇ ਜਦ ਚੜ ਗਈ ਸੀ ਉਹ।
ਹੂੰ ਹੂੰ ਹੂੰ। ਅੱਛਾ, ਮੈਂ ਤਾਂ ਟੋਕਰਾ ਨਾ ਦਿਖਾਈ।
ਸਕਾਰਪੀਓ।
ਪਿਆਜ਼ ਅੰਦਰ ਪਏ ਨੇ ਮੈਨੂੰ ਲੱਗਦਾ ਹਨਾ। ਲਓ ਜੀ, ਕੜੀ ਦੀ ਤਿਆਰੀ ਕਰੀਏ। ਮੈਂ ਆ ਕੇ ਬੈਠੀ ਅੰਦਰ, ਮੈਨੂੰ ਨੀਂਦ ਆ ਗਈ ਤੇ ਹੁਣ ਸੁਨੇਹਾ ਭੇਜਿਆ ਕਿ ਲਸਣ ਤੇ ਪਿਆਜ਼ ਕੱਟ ਦੋ, ਕੜੀ ਬਣਾਉਣੀ ਹੈ। ਉੱਧਰੋਂ ਸੰਗਰੂਰੀਏ ਫੋਨ ਕਰੀ ਜਾ ਰਹੇ ਨੇ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੇ ਹੁਣ ਭਾਜੀ ਪਤਾ ਨਹੀਂ ਕਿੱਥੇ ਤੁਰ ਗਏ ਨੇ। ਪੁੱਛਣਾ ਤਾਂ ਸਹੀ ਪਾਪਾ ਨੂੰ। ਚੱਲ ਮੈਂ ਫੋਨ ਕਰਦੀ ਹਾਂ ਵੀ ਆ ਜਾਓ।
ਹੱਕਾ ਤਰੰਗ ਜਾਂਦੀ ਢਾਂ ਦੀ ਤੱਕ ਸਕਾਰਪੀਓ ਨੇ।
ਜਾਂ ਤੇ ਆ ਨਾ ਉਹ ਕਰ ਦੋ। ਇਹ ਦਾਦੀ ਨਾਨੀ ਨੂੰ ਇੱਥੇ ਬਹਿ ਜਾਂਦੇ ਨੇ, ਕੱਟ ਦਿੰਦੇ ਨੇ। ਮੰਮੀ ਨੂੰ ਕਹਿੰਦੀ ਆ, ਲੰਬੇ ਠੰਡੇ ਕੱਟਣੇ ਨੇ ਤਾਂ।